ਕਿਸਾਨ ਨੌਜਵਾਨ ਆਗੂ ਦੀ ਗ੍ਰਿਫਤਾਰੀ ਤੋਂ ਬਾਅਦ ਕਾਂਗਰਸ ਦੇ ਵਿਧਾਇਕ ਤੇ ਕਿਸਾਨ ਵਿੰਗ ਇੰਡੀਆ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਸ਼ੰਭੂ ਬਾਰਡਰ ਤੇ ਲੱਗੇ ਕਿਸਾਨਾਂ ਦੇ ਧਰਨੇ ਤੇ ਪਹੁੰਚੇ। ਉਹਨਾਂ ਨੇ ਗ੍ਰਿਫਤਾਰੀ ਦਾ ਵਿਰੋਧ ਕਰਦੇ ਹੋਏ ਬੀਜੇਪੀ ਅਤੇ ਆਮ ਆਦਮੀ ਪਾਰਟੀ ਤੇ ਤਿੱਖੇ ਤੇਵਰ ਦਿਖਾਉਂਦੇ ਹੋਏ ਦੋਵਾਂ ਨੂੰ ਭਾਈਵਾਲ ਪਾਰਟੀ ਦੱਸਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ ਸੁਖਪਾਲ ਸਿੰਘ ਖਹਿਰਾ ਨੇ ਕੀ ਕਿਹਾ। NATIONAL NEWS FOCUS CHANNEL ਦੀ ਸ਼ੰਭੂ ਬਾਰਡਰ ਤੋਂ ਰਿਪੋਰਟ।
ਦੋਸਤੋ, ਅੱਜ ਅਸੀਂ ਜਿਹੜਾ ਸਾਡਾ ਸੰਗਠਨ ਹੈ ਆਲ ਇੰਡੀਆ ਕਿਸਾਨ ਕਾਂਗਰਸ ਦਾ, ਜਿਹਦਾ ਕਿ ਮੈਂ ਦੇਸ਼ ਦਾ ਪ੍ਰਧਾਨ ਹਾਂ, ਔਰ ਮੇਰੇ ਨਾਲ ਕਿਰਨਜੀਤ ਸਿੰਘ ਜੀ ਮਿੱਠਾ, ਜਿਹੜੇ ਕਿ ਪੰਜਾਬ ਆਲ ਇੰਡੀਆ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਪ੍ਰਧਾਨ, ਸਾਡੇ ਨਾਲ ਕੁਝ ਜ਼ਿਲ੍ਹਿਆਂ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਆਫਿਸ ਬੇਅਰਰਸ ਆਏ ਨੇ। ਅੱਜ ਅਸੀਂ ਸ਼ੰਭੂ ਬਾਰਡਰ ਤੇ ਵਿਸ਼ੇਸ਼ ਤੌਰ ਤੇ ਇਸ ਲਈ ਆਏ ਸੀਗੇ ਕਿ ਜੋ ਕੁਝ ਪਿੱਛੇ ਇਸ ਸੰਘਰਸ਼ ਦੇ ਦੌਰਾਨ ਜੋ ਬਦਲਾਖੋਰੀ ਦੀ ਰਾਜਨੀਤੀ ਨਾਲ ਹਰਿਆਣਾ ਸਰਕਾਰ ਨੇ ਵਿਸ਼ੇਸ਼ ਤੌਰ ਤੇ ਔਰ ਪੰਜਾਬ ਸਰਕਾਰ ਨੇ ਉਹਦੀ, ਕੀ ਕਹਿੰਦੇ ਹੁੰਦੇ ਆ ਕਿ ਭਾਈਵਾਲਤਾ ਕਰਦੇ ਹੋਏ ਜੋ ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋਇਆ, ਝੂਠੇ ਪਰਚੇ ਹੋਏ ਨੇ, ਉਸ ਮਸਲੇ ਨੂੰ ਲੈ ਕੇ ਆਏ। ਇੱਥੇ ਜ਼ਿਕਰਯੋਗ ਹੈ ਨਵਦੀਪ ਸਿੰਘ, ਜਿਹੜਾ ਕਿ ਵਾਟਰ ਕੈਨਨ ਦੇ ਨਾਲ ਨਾਮ ਬਹੁਤ ਮਸ਼ਹੂਰ ਆ। ਪਿਛਲੇ ਅੰਦੋਲਨ ਵਿੱਚ ਉਹਨੇ ਬਹੁਤ ਵੱਡਾ ਸੰਘਰਸ਼ ਕੀਤਾ, ਬੜਾ ਵੱਡਾ ਯੋਗਦਾਨ ਪਿਆ। ਉਹ ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਸੀਗਾ। ਔਰ ਜਦੋਂ ਇਹ ਸ਼ੰਭੂ ਵਾਲਾ ਸਾਡਾ ਇਸ ਅੰਦੋਲਨ ਸ਼ੁਰੂ ਹੋਇਆ, ਉਸੇ ਵਕਤ ਹੀ ਉਹਨਾਂ ਨੇ ਇਹਨਾਂ ਨੂੰ ਟਾਰਗੇਟ ਤੇ ਲੈ ਆਂਦਾ। ਔਰ ਇੱਕ ਪਹਿਲਾਂ FIR ਦਰਜ ਕੀਤੀ ਗਈ ਨਵਦੀਪ ਸਿੰਘ, ਤੇਜਵੀਰ ਸਿੰਘ ਹੋਣਾਂ ਤੇ ਤੇ ਹੋਰਨਾਂ ਦੇ ਉੱਤੇ। ਔਰ ਫਿਰ ਜਦੋਂ ਅੰਦੋਲਨ ਹੋਰ ਤੇਜ਼ ਕੀਤਾ, ਸੈਕੰਡ ਟਾਈਮ ਕਾਲ ਦਿੱਤੀ ਕਿ ਅਸੀਂ ਸਾਰੀਆਂ ਰੁਕਾਵਟਾਂ ਤੋੜ ਕੇ ਦਿੱਲੀ ਜਾਣਾ, ਉਸ ਵਕਤ ਇੱਕ ਪਰਚਾ ਹੋਰ ਮਨ ਘੜਤ, ਝੂਠਾ, ਬੇਬੁਨਿਆਦ 307 ਦਾ ਨਵਦੀਪ ਹੋਣਾਂ ਤੇ ਦਰਜ ਕੀਤਾ ਗਿਆ, ਜਿਹਦੇ ਕਿ ਕਿਸੇ ਪੁਲਿਸ ਅਫਸਰ ਦੇ ਖਿਲਾਫ ਕੋਈ ਝਰੀਟ ਨਹੀਂ ਲੱਗੀ, ਕਿਸੇ ਜਗ੍ਹਾ ਦੇ ਉੱਤੇ ਮੈਡੀਕਲ ਰਿਪੋਰਟ ਨਹੀਂ। ਤੁਹਾਨੂੰ ਪਤਾ ਕਿ 307 ਅਟੈਂਪਟ ਟੂ ਮਰਡਰ ਉਦੋਂ ਹੀ ਲਾਇਆ ਜਾ ਸਕਦਾ ਜਦੋਂ ਉਹਨਾਂ ਦੇ ਕੋਈ ਆਪੋਜ਼ਿਟ ਪਾਰਟੀ ਦੇ ਕੋਈ ਸੱਟਾਂ ਲੱਗੀਆਂ ਹੋਣ, ਗੰਭੀਰ ਸੱਟਾਂ ਲੱਗੀਆਂ ਹੋਣ। ਲੇਕਿਨ ਇੱਥੇ ਪੁਲਿਸ ਦਾ ਕੋਈ ਮੈਡੀਕਲ MLR ਨਹੀਂ ਸੀਗੀ। ਇਹਦੇ ਬਾਵਜੂਦ 307 ਲਾ ਕੇ, ਔਰ ਇੱਥੇ ਪੰਜਾਬ ਦੀ ਸਰਕਾਰ ਦੇ ਮੈਨੂੰ ਦੁੱਖ ਆ ਕਿ ਗ੍ਰਿਫਤਾਰ ਉਹਨੂੰ ਪੰਜਾਬ ਦੀ ਟੈਰੀਟਰੀ ਤੋਂ ਕੀਤਾ ਗਿਆ। ਜਦੋਂ ਉਹ ਮੋਹਾਲੀ ਏਅਰਪੋਰਟ ਉਤਰਦਾ ਲਦਾਖ ਦੀ ਫਲਾਈਟ ਤੋਂ, ਤਾਂ ਹਰਿਆਣਾ ਪੁਲਿਸ ਸਾਡੀ ਟੈਰੀਟਰੀ ਪੰਜਾਬ ਵਿੱਚ ਅੰਦਰ ਵੜ ਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ, ਜਿੱਦਾਂ ਸ਼ੁਭਕਰਨ ਦਾ ਕਤਲ ਹੋਇਆ, ਪ੍ਰੀਤਪਾਲ ਨੂੰ ਬੋਰੀ 'ਚ ਚੱਕ ਕੇ ਲੈ ਗਏ, ਔਰ ਜਿੱਦਾਂ ਹਰਿਆਣਾ ਪੁਲਿਸ ਨੇ ਹੁਣ ਵੀ ਜਿਹੜਾ ਬੈਰੀਕੇਡਿੰਗ ਕੀਤੀ ਆ, ਉਹ ਸਾਡੇ ਸ਼ੰਭੂ ਦਰਿਆ, ਸ਼ੰਭੂ ਜਿਹੜਾ, ਸੌਰੀ, ਘੱਗਰ ਦਾ ਦਰਿਆ ਜਿਹੜਾ ਪੁਲ ਆ, ਉਹਦੇ ਉੱਤੇ ਜਿਹੜੀ ਬੈਰੀਕੇਡਿੰਗ ਕੀਤੀ, ਉਹ ਅੱਜ ਵੀ ਸਾਡੀ ਪੰਜਾਬ ਦੀ ਟੈਰੀਟਰੀ ਦੇ ਅੰਦਰ ਡਾਕਾ ਮਾਰਿਆ ਉਹਨਾਂ ਨੇ, ਇੰਟਰੂਜਨ ਕੀਤੀ ਆ, ਇੱਕ ਕਿਸਮ ਦਾ ਹਮਲਾ ਕੀਤਾ ਔਰ ਸਾਡੇ ਨੌਜਵਾਨ ਨਵਦੀਪ ਨੂੰ ਚੱਕ ਕੇ ਲੈ ਗਏ ਮੋਹਾਲੀ ਤੋਂ। ਇਹਦਾ ਮਤਲਬ ਸਾਡਾ ਪੰਜਾਬ ਦਾ ਮੁੱਖ ਮੰਤਰੀ ਕੇਵਲ ਕਿੱਕਲੀਆਂ ਸੁਣਾਉਣ ਜੋਗਾ ਤੇ ਝੇਡਾਂ ਕਰਨ ਵਾਲਾ ਤੇ ਚੁਟਕਲੇ ਸੁਣਾਉਣ ਵਾਲਾ ਬਣ ਕੇ ਰਹਿ ਗਿਆ। ਉਹਦੀ ਧਰਤੀ ਤੇ ਸੈਂਕੜੇ ਕਿਸਾਨਾਂ ਦੇ ਉੱਤੇ ਹਮਲੇ ਹੋਏ ਨੇ, ਟੀਅਰ ਗੈਸ ਬੰਬ ਮਾਰੇ ਗਏ, ਸੱਟਾਂ ਮਾਰੀਆਂ ਗਈਆਂ, ਟਰੈਕਟਰ ਭੰਨੇ ਗਏ, ਨਿਸ਼ਾਨ ਸਾਹਿਬ ਕੁਚਲੇ ਗਏ, ਕਿਸਾਨੀ ਝੰਡੇ ਕੁਚਲੇ ਗਏ, ਸ਼ੁਭਕਰਨ ਦਾ ਕਤਲ ਹੋਇਆ, ਪ੍ਰੀਤਪਾਲ ਨੂੰ ਬੋਰੀ ਚੱਕ ਕੇ ਲਿਆ ਕੇ ਉਹਨੂੰ ਬਹੁਤ ਸੀਰੀਅਸ ਇੰਜਰੀਜ਼ ਕੀਤੀਆਂ ਤੇ ਨਵਦੀਪ ਦਾ ਇੱਥੋਂ ਚੱਕੇ ਜਾਣਾ ਇਹ ਸਾਬਤ ਕਰਦਾ ਵਾ ਕਿ ਜੋ ਕੁਝ ਕਿਸਾਨ ਅੰਦੋਲਨ ਦੇ ਖਿਲਾਫ ਸਰਕਾਰਾਂ, ਇਹ ਹਰਿਆਣਾ ਬੀਜੇਪੀ ਸਰਕਾਰ ਤੇ ਭਗਵੰਤ ਮਾਨ ਦੀ ਮਿਲੀ ਭੁਗਤ ਦੇ ਨਾਲ ਸਭ ਕੁਝ ਹੋਇਆ। ਇੱਕ ਤੇ ਇਸ ਗੱਲ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅੱਜ ਅਸੀਂ ਇੱਕ ਅੰਦੋਲਨ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਕੁੱਲ ਲੀਡਰ ਨੇ, ਉਹਨਾਂ ਨਾਲ ਸਾਡੀ ਬੈਠਕ ਹੋਈ ਆ। ਉਹਨਾਂ ਨੇ ਇੱਕ ਜਿਹੜੀ ਕਾਲ ਦਿੱਤੀ ਆ ਕਿ ਪਾਰਲੀਮੈਂਟ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਕੁੱਲ ਟੋਟਲ ਇੰਡੀਆ ਅਲਾਇੰਸ ਲੀਡਰਸ਼ਿਪ ਉਠਾਵੇ ਔਰ ਉਹਨਾਂ ਨੇ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਪਹੁੰਚ ਕਰਕੇ ਆਪਣਾ ਜਿਹੜਾ ਮੈਮੋਰੈਂਡਮ ਦੇਣਾ, ਉਹ ਅਸੀਂ ਕਾਂਗਰਸ ਪਾਰਟੀ ਵੱਲੋਂ ਮੈਂ ਉਹਨਾਂ ਨੂੰ ਇਹ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁਕਾਵਾਂਗੇ। ਸਾਡੇ ਲੀਡਰ ਆਫ ਆਪੋਜੀਸ਼ਨ ਇਸ ਦੇਸ਼ ਦੇ ਰਾਹੁਲ ਗਾਂਧੀ ਜੀ ਔਰ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਜੀ, ਉਹਨਾਂ ਨੂੰ ਜਦੋਂ ਇਹਨਾਂ ਦਾ ਮੈਮੋਰੈਂਡਮ ਤਿਆਰ ਹੋਵੇਗਾ, ਇਮੀਡੀਏਟਲੀ ਉਹਨਾਂ ਨਾਲ ਕੰਟੈਕਟ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਂਗਰਸ ਜਿਹੜੀ ਆ ਔਰ ਇੰਡੀਆ ਅਲਾਇੰਸ ਦੀ ਟੋਟਲ ਆਪੋਜੀਸ਼ਨ ਇਹ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ, ਜਿਹੜੀਆਂ ਕਿ ਜਾਇਜ਼ ਮੰਗਾਂ ਨੇ, ਸਾਡੇ ਮਿਨੀਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਬਣਾਉਣ ਦੀ ਗੱਲ ਇੰਡੀਆ ਗੱਠਜੋੜ ਨੇ ਆਪਣੇ ਮੈਨੀਫੈਸਟੋ 'ਚ ਵੀ ਕੀਤੀ ਸੀਗੀ। ਯਤਨ ਕਰਾਂਗੇ ਕਿ ਇੱਕ ਬਿੱਲ ਪੇਸ਼ ਕੀਤਾ ਜਾਵੇ ਸਮੁੱਚੀ ਆਪੋਜੀਸ਼ਨ ਵੱਲੋਂ ਤੇ ਦੇਖਦੇ ਹਾਂ ਕਿ ਫਿਰ ਉੱਥੇ ਮੋਦੀ ਤੇ ਬੀਜੇਪੀ ਦੀ ਸਰਕਾਰ ਉਹਨੂੰ ਕਿਵੇਂ ਨਕਾਰਦੀ ਆ ਔਰ ਇਸ ਮਸਲੇ ਨੂੰ ਪਾਰਲੀਮੈਂਟ ਚੁੱਕਣ ਵਾਸਤੇ। ਦੂਸਰਾ, ਇਹਨਾਂ ਨੇ 17 ਤਰੀਕ ਨੂੰ ਕਾਲ ਦਿੱਤੀ ਹੋਈ ਆ ਨਵਦੀਪ ਦੀ ਅਰੈਸਟ ਦੇ ਖਿਲਾਫ ਔਰ ਮੈਨੂੰ ਇੱਥੇ ਦੁੱਖ ਨਾਲ ਕਹਿਣਾ ਪੈਂਦਾ ਕਿ ਉਹਦੇ ਥਰਡ ਡਿਗਰੀ ਟੌਰਚਰ ਕੀਤਾ ਗਿਆ ਵਾ। ਉਹਦੇ ਜਿੱਦਾਂ ਪੰਜਾਬ ਦੇ ਵਿੱਚ ਕਿਸੇ ਵੇਲੇ ਚੱਡੇ ਪਾੜਦੇ ਸੀ, ਤੰਗ ਕਰਦੇ ਸੀ, ਪੁੱਠਾ ਟੰਗਦੇ ਸੀ, ਪਾਣੀ ਪਾਉਂਦੇ ਸੀਗੇ ਨਾਸਾਂ ਰਾਹੀਂ, ਇਹ ਸਾਰੀਆਂ ਗੱਲਾਂ ਬੜੀਆਂ ਦੁੱਖ ਦੀ ਗੱਲ ਹੈ ਕਿ 21ਵੀਂ ਸਦੀ 'ਚ ਸਾਡੀ ਜਿਹੜੀਆਂ ਇੰਡੀਆ ਵਰਗਾ ਇੱਕ ਆਪਣੇ ਆਪ ਨੂੰ ਵਿਕਸਿਤ ਦੇਸ਼ ਕਹਿੰਦਾ, ਆਪਣੇ ਹੀ ਕਿਸਾਨਾਂ ਤੇ ਆਪਣੇ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਥਰਡ ਡਿਗਰੀ ਟੌਰਚਰ ਕਰਦਾ। ਇਸ ਮਸਲੇ ਨੂੰ ਲੈ ਕੇ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਨੇ ਕਾਲ ਦਿੱਤੀ 17 ਤਰੀਕ ਨੂੰ ਅੰਬਾਲਾ ਦੇ ਐਸਪੀ ਤੇ ਡੀਸੀ ਦੇ ਦਫ਼ਤਰ ਦੇ ਘਿਰਾਓ ਦੀ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਿੰਨੇ ਪੰਜਾਬ 'ਚ ਜਿਹੜੇ ਹਿਤੈਸ਼ੀ ਨੇ ਕਿਸਾਨਾਂ ਦੇ, ਹਰਿਆਣੇ ਵਿੱਚ ਬੈਠੇ, ਮੈਂ ਸਭ ਨੂੰ ਬੇਨਤੀ ਕਰੂੰਗਾ ਜਿਹੜੇ ਧਰਤੀ ਨਾਲ ਪਿਆਰ ਕਰਦੇ, ਖੇਤੀ ਨਾਲ ਪਿਆਰ ਕਰਦੇ, ਕਿ ਆਓ ਹੁੰਮ ਹੁਮਾ ਕੇ 17 ਤਰੀਕ ਨੂੰ, 17 ਜੁਲਾਈ ਨੂੰ ਆਪਾਂ ਸਾਰੇ ਚੱਲ ਕੇ ਉੱਥੇ ਪਹੁੰਚੀਏ। ਹਾਲਾਂਕਿ ਅਸੀਂ ਉਹਦੇ ਸ਼ਿਰਕਤ ਕਰਾਂਗੇ, ਅਸੀਂ ਕੋਈ ਉਹਦੇ 'ਚ ਸਟੇਜ ਤੇ ਨਹੀਂ ਪਹੁੰਚਣਾ ਚਾਹੁੰਦੇ। ਅਸੀਂ ਬਤੌਰ ਇੱਕ ਨਾਗਰਿਕ ਆਪਣੀ ਪਾਰਟੀ ਦਾ, ਆਪਣੇ ਸੰਗਠਨ ਦਾ ਇਕੱਠ ਕਰਕੇ ਅਸੀਂ 17 ਜੁਲਾਈ ਦੇ ਇਸ ਵਿਦਰੋਹ ਜਿਹੜਾ ਪ੍ਰੋਗਰਾਮ ਕਰ ਰਹੇ, ਵਿਰੋਧ ਕਰ ਰਹੇ ਨੇ ਇਸ ਐਸਐਸਪੀ, ਐਸਪੀ ਔਰ ਡੀਸੀ ਅੰਬਾਲੇ ਦਾ, ਜਿਨ੍ਹਾਂ ਨੇ ਗੈਰ ਕਾਨੂੰਨੀ ਗ੍ਰਿਫਤਾਰੀ ਔਰ ਥਰਡ ਡਿਗਰੀ ਟੌਰਚਰ ਨਵਦੀਪ ਦੇ ਖਿਲਾਫ ਕੀਤਾ, ਉਹਦੇ ਸਮਰਥਨ ਵਾਸਤੇ ਅੱਜ ਅਸੀਂ ਸ਼ੰਭੂ 'ਚ ਬਹਿ ਕੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਅਸੀਂ ਹਰ ਮੁਮਕਿਨ ਸਪੋਰਟ ਇਸ ਮੋਰਚੇ ਦੀ ਪਹਿਲਾਂ ਵੀ ਕਰਦੇ ਰਹੇ ਹਾਂ, ਕਿਸਾਨੀ ਮੰਗਾਂ ਨੂੰ ਲੈ ਕੇ ਅਗਾਂਹ ਵੀ ਕਰਦੇ ਰਵਾਂਗੇ, ਸੜਕ ਤੇ ਵੀ ਜੂਝਾਂਗੇ ਅਤੇ ਪਾਰਲੀਮੈਂਟ ਵਿੱਚ ਵੀ ਸਾਡੀ ਪਾਰਟੀ ਜਿਹੜੀ ਇਸ ਮਸਲੇ ਨੂੰ ਚੁੱਕਣ ਨੂੰ ਵਚਨਬੱਧ ਹੈ।
ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਧੰਨਵਾਦ। ਅਗਰ ਕੋਈ ਸਵਾਲ ਤੁਸੀਂ ਪੁੱਛਣਾ ਚਾਹੁੰਦੇ
ਤੇ ਖਹਿਰਾ ਸਾਹਿਬ, ਸਟਾਰਟਿੰਗ ਦੇ ਵਿੱਚ ਵੀ ਤੁਸੀਂ ਇੱਥੇ ਪਹੁੰਚੇ ਸੀ ਜਦੋਂ ਮੋਰਚੇ ਦੀ ਸ਼ੁਰੂਆਤ ਹੋਈ ਸੀ, ਅੱਜ ਫੇਰ ਆਏ ਹੋ। 5 ਮਹੀਨੇ ਦੌਰਾਨ ਕੀ ਐਫਰਟ ਤੁਹਾਡੇ ਵੱਲੋਂ ਕੀਤੇ ਗਏ ਨੇ ਤਾਂ ਕਿ ਜਿਹੜਾ ਮੋਰਚਾ ਹੈਗਾ ਉਹ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਸਾਡਾ ਸਪੋਰਟ ਹਰ ਵਕਤ, ਤੁਹਾਨੂੰ ਪਤਾ ਵਾ ਕਿ ਮੈਂ ਆਪ ਹੀ ਕਿਸਾਨ ਆ, ਸਾਡੀ ਹਮੇਸ਼ਾ ਰਹਿੰਦੀ। ਪਹਿਲਾਂ ਵੀ ਆਏ ਸੀਗੇ। ਪਾਰਟੀਆਂ ਦੇ ਰੁਝੇਵੇਂ, ਇਲੈਕਸ਼ਨਾਂ ਦੀਆਂ, ਪਿਛਲੇ 2-2.5 ਮਹੀਨੇ ਤਾਂ ਤਕਰੀਬਨ ਪਾਰਲੀਮੈਂਟ ਦੀ ਇਲੈਕਸ਼ਨ, ਮੈਂ ਖੁਦ ਆਪ ਕੈਂਡੀਡੇਟ ਸੀਗਾ। ਸਾਡੀ ਇਹ ਸਪੋਰਟ ਇਹਨਾਂ ਦੇ ਨਾਲ ਪਹਿਲਾਂ ਵੀ ਸੀ, ਗਾਂਹ ਵੀ ਹੈ ਔਰ ਗਾਂਹ ਵੀ ਰਹੇਗੀ ਔਰ 17 ਤਰੀਕ ਨੂੰ ਅਸੀਂ ਇਹਨਾਂ ਦੇ ਅੰਦੋਲਨ ਵਿੱਚ ਜ਼ਰੂਰ ਆਵਾਂਗੇ।
ਖਹਿਰਾ ਸਾਹਿਬ, ਜਿਹੜਾ ਜਲੰਧਰ ਵਿਖੇ ਜਿਮਨੀ ਚੋਣ ਹੋ ਰਹੀ ਹੈ, ਉਹਦੇ ਬੀਬੀ ਨੇ ਇੱਕ ਦਿਨ ਚ ਕੱਲ੍ਹ ਕੱਲ੍ਹ ਦੇ ਵਿੱਚ ਪਹਿਲਾਂ ਸਵੇਰੇ ਅਨਾਉਂਸ ਕਰਾ ਲਿਆ, ਆਪਣੇ ਜੁਆਇਨ ਕਰਾ ਲਿਆ, ਮੁੜ ਕੇ ਉੱਧਰ ਚਲੇ ਗਏ। ਇਹਦੇ ਪਿੱਛੇ ਕੀ ਘਟਨਾ?
ਵੈਸੇ ਅੱਜ ਇਸ ਮਸਲੇ ਨੂੰ ਕਿਸਾਨੀ ਰੱਖਿਆ ਸੀ, ਪਰ ਮੈਂ ਦੇ ਦਿੰਦਾ ਕਿ ਮਜ਼ਾਕ ਬਣਿਆ ਹੋਇਆ ਪਾਰਟੀਆਂ ਦਾ। ਲੀਡਰਾਂ ਨੇ ਮੇਰੇ ਖਿਆਲ ਹੈ ਕਿ ਸ਼ਾਇਦ ਕੱਪੜੇ ਬਦਲਣ ਦੇ ਨਾਲ ਨਾਲ ਪਾਰਟੀਆਂ ਬਦਲਣ ਦਾ ਜਿਹੜਾ ਰਿਵਾਜ ਪਿਆ, ਬਹੁਤ ਮਾੜਾ ਵਾ। ਜਿੰਨੇ ਵੀ ਡਿਫੈਕਟਰਸ ਨੇ, irrespective of any political party, they should be rejected. ਔਰ ਪਿਛਲੀ ਪਾਰਲੀਮੈਂਟ ਵਿੱਚ ਵੀ ਅਨਫੋਰਚੂਨੇਟਲੀ ਬਾਕੀ ਤਾਂ ਡਿਫੈਕਟਰਸ ਰਿਜੈਕਟ ਹੋ ਗਏ, ਇੱਕ ਹੁਸ਼ਿਆਰਪੁਰ ਤੋਂ ਲੋਕਾਂ ਨੇ ਜਿਤਾ ਦਿੱਤਾ, ਜਿਹੜੀ ਕਿ ਮੰਦਭਾਗੀ ਗੱਲ ਹੈ ਸਾਡੀ ਡੈਮੋਕ੍ਰੇਸੀ ਲਈ। ਔਰ ਜਿਹੜਾ ਕੱਲ੍ਹ ਉਹ ਅਕਾਲੀ ਦਲ ਦੀ ਗਈ, ਫਿਰ ਵਾਪਸ ਆ ਗਈ, ਇੱਕ ਕੋਝਾ ਮਜ਼ਾਕ ਸਾਡੇ ਜਮਹੂਰੀਅਤ ਦੇ ਨਾਲ ਮੈਂ ਸਮਝਦਾ। ਇਸ ਗੱਲ ਦੀ ਮੈਂ ਨਿਖੇਧੀ ਕਰਦਾ ਵਾਂ ਔਰ ਇਹੀ ਉਮੀਦ ਕਰਦਾ ਕਿ ਕੁਝ ਥੋੜ੍ਹਾ ਬਹੁਤਾ ਡੈਕੋਰਮ, ਥੋੜ੍ਹਾ ਬਹੁਤਾ ਕੋਈ ਅਸੂਲ ਕਾਨੂੰਨ ਜਿਹੜੀਆਂ ਪਾਰਟੀਆਂ ਰੱਖਣਗੀਆਂ।
ਕੀ ਤੁਹਾਨੂੰ ਲੱਗਦਾ ਵੀ ਕੋਈ ਅਨਡਿਊ ਇਨਫਲੂਐਂਸ ਪਾਇਆ ਗਿਆ ਹੋਣਾ ਉਸ ਲੇਡੀ ਤੇ?
ਮੈਂ ਉਹਦੇ ਬਾਰੇ ਕੀ ਕਹਿ ਸਕਦਾ ਜੀ, ਜਿਹੜੀ ਸਵੇਰ ਜਾ ਕੇ ਵਾਪਸ ਆ ਜਾਂਦੀ ਹੈ, ਹੁਣ ਉਹਦਾ ਤਾਂ ਉਹ ਆਪ ਹੀ ਜਵਾਬ ਦੇ ਸਕਦੇ।
ਖਹਿਰਾ ਸਾਹਿਬ, ਜਿਸ ਤਰ੍ਹਾਂ ਇਸ ਲੋਕ ਜਿਹੜੇ ਆ, ਕਿਸਾਨ ਜਿਹੜੇ ਨੇ ਇਸ ਸਮੇਂ ਉਰੇ ਬੈਠੇ ਨੇ ਤੇ ਸਥਾਨਕ ਲੋਕ ਨੇ, ਉਹਨਾਂ ਦੀ ਮੰਗਾਂ ਨੇ, ਮਾਨਸੂਨ ਆਉਣ ਵਾਲਾ, ਘੱਗਰ ਦਰਿਆ ਹਰ ਵਾਰ ਜਿਹੜਾ ਹੈ ਮਾਰ ਪੈਂਦੀ ਹੈ ਇਲਾਕੇ ਨੂੰ ਤੇ ਰਸਤੇ ਨੇ ਜਿਹੜੇ ਉਹ ਬੰਦ ਹੋ ਜਾਣਗੇ।
ਮੈਨੂੰ ਇਹ ਕੁਝ ਮੈਂ ਗੱਲ ਸਮਝਦਾ ਤੁਹਾਡੀ, ਕੋਈ ਪਬਲਿਕ ਨੂੰ ਕੁਝ ਹੋ ਰਹੀ ਆ, ਪਰ ਮੈਂ ਜਿੱਥੋਂ ਤੱਕ ਸਾਹਮਣੇ ਖੜ੍ਹਾ ਹੋ ਕੇ ਅੰਦੋਲਨ ਤੋਂ ਵੈਰੀਫਾਈ ਕਰ ਸਕਦੇ ਤੁਸੀਂ ਕਿ ਇਹਨਾਂ ਨੇ ਦੋਨੋਂ ਰਸਤੇ ਚਲਾਏ ਹੋਏ ਨੇ। ਮੇਰੇ ਖੱਬੇ ਪਾਸੇ ਦਿੱਲੀ ਨੂੰ ਜਾਣ ਵਾਲਾ ਜਾਂ ਵਾਪਸ ਬਨੂੜ ਨੂੰ ਜਾਣ ਵਾਲਾ ਰਾਹ ਵੀ ਚੱਲ ਰਿਹਾ ਵਾ ਤੇ ਮੇਰੇ ਸੱਜੇ ਪਾਸੇ ਜਿਹੜਾ ਦਿੱਲੀ ਤੋਂ ਆਉਂਦੀ ਟ੍ਰੈਫਿਕ। ਪ੍ਰੋਬਲਮ ਤਾਂ ਹੁਣ ਪੰਜਾਬ ਹਰਿਆਣਾ ਸਰਕਾਰ ਦੀ ਆ, ਉਹਨਾਂ ਨੇ ਪੁਲ ਦੇ ਉੱਤੇ ਬੈਰੀਕੇਡਿੰਗ ਕਰਕੇ ਕਿੱਲ ਗੱਡੇ ਹੋਏ ਨੇ, ਦਰਿਆ ਦੇ ਵਿੱਚ ਕੰਕਰੀਟ ਲਾਏ, ਬੈਰੀਅਰਸ ਲਾਏ ਨੇ। ਸੋ ਅਗਰ ਸਰਕਾਰ ਸਾਡੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਲਵੇ ਤੇ ਇਹਨਾਂ ਨੂੰ ਕੋਈ ਸ਼ੌਂਕ ਨਹੀਂ ਹੈ ਬੈਠਣ ਦਾ। ਮੈਂ ਪਬਲਿਕ ਨੂੰ ਵੀ ਕਹੂੰਗਾ ਕਿ ਉਹ ਥੋੜ੍ਹਾ ਬਹੁਤਾ ਰਿਸਟ੍ਰੇਂਟ ਰੱਖਣ। ਮੈਨੂੰ ਪਤਾ ਕੁਝ ਮੁਸ਼ਕਲ ਆ ਸਕਦੀ ਉਹਨਾਂ ਨੂੰ ਟ੍ਰੈਫਿਕ ਨੂੰ, ਪਰ ਟਰਾਈ ਟੂ ਅੰਡਰਸਟੈਂਡ ਕਿ ਇਹਨਾਂ ਦਾ ਅੰਦੋਲਨ ਵੀ ਆਪਣੇ ਵਾਸਤੇ ਹੀ ਆ ਸਾਰਿਆਂ ਲਈ, ਕੋਈ ਇਕੱਲਿਆਂ ਦਾ ਇਹਨਾਂ ਦਾ ਕੋਈ ਨਿੱਜੀ ਅੰਦੋਲਨ ਨਹੀਂਗਾ। ਅਗਰ ਇਹ ਅੱਜ ਜੂਝ ਰਹੇ ਨੇ, ਇਕੱਲੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਨਹੀਂ ਜੂਝ ਰਹੇ, ਇਹ ਸਾਰੇ ਦੇਸ਼ ਦੇ ਉਹਨਾਂ ਲੋਕਾਂ ਲਈ ਜਿਹੜੇ ਅਨਾਜ ਤੇ ਨਿਰਭਰ ਨੇ, ਸਾਡੇ ਦੇਸ਼ ਦੀ ਖੇਤੀ ਤੇ ਨਿਰਭਰ ਨੇ, ਉਹਨਾਂ ਵਾਸਤੇ ਕਰ ਰਹੇ ਨੇ। ਮੈਂ ਸਮਝਦਾ ਕਿ ਸਰਕਾਰ ਨੂੰ ਪਬਲਿਕ ਇੰਟਰਸਟ ਮੱਦੇਨਜ਼ਰ ਰੱਖ ਕੇ ਇਹਨਾਂ ਦੀਆਂ ਜਲਦੀ ਤੋਂ ਜਲਦੀ ਮੰਗਾਂ ਸਵੀਕਾਰ ਕਰਕੇ ਇਸ ਅੰਦੋਲਨ ਨੂੰ ਸਮਾਪਤ ਕਰਨਾ
ਖਹਿਰਾ ਸਾਹਿਬ, ਪੰਜਾਬ ਸਰਕਾਰ ਵੀ ਬਿਲਕੁਲ ਧਿਆਨ ਨਹੀਂ ਦੇ ਰਹੀ, ਨਾ ਪੂਰੀਆਂ ਫੈਸਿਲਿਟੀਆਂ ਦੇ ਰਹੀ ਹੈਗੀ।
ਪੰਜਾਬ ਦਾ ਤਾਂ ਮੈਂ ਤੁਹਾਨੂੰ ਕਿਹਾ ਕਿ ਭਗਵੰਤ ਮਾਨ, ਅਨਫੋਰਚੂਨੇਟਲੀ ਮੈਨੂੰ ਕਹਿਣਾ ਪੈ ਰਿਹਾ ਕਿ ਉਹ ਬੀਜੇਪੀ ਦੀ ਬੀ ਟੀਮ ਆ। ਤੁਹਾਨੂੰ ਮੈਂ ਦੋ ਤਿੰਨ ਇਨਸੀਡੈਂਟਸ ਗਿਣਾ ਸਕਦਾ ਵਾਂ। ਸਭ ਤੋਂ ਪਹਿਲਾਂ ਜਦੋਂ ਸ਼ੰਭੂ ਦਾ ਇੱਥੇ ਮੋਰਚਾ ਲੱਗਿਆ, ਜਦੋਂ ਮੈਂ ਪਹਿਲਾਂ ਰਿਪੀਟ ਕਰ ਦਿੰਦਾ ਵਾਂ ਕਿ ਹਰਿਆਣਾ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦਾ ਜੁਆਇੰਟ ਆਪਰੇਸ਼ਨ ਆ ਕਿਸਾਨਾਂ ਤੇ ਜੋ ਹਮਲਾ ਹੋਇਆ ਘੱਗਰ ਦਰਿਆ ਤੋਂ, ਕਿਉਂਕਿ ਘੱਗਰ ਦਰਿਆ ਸਾਡੀ ਟੈਰੀਟਰੀ ਹੈ। ਸਾਡੀ ਟੈਰੀਟਰੀ ਦੇ ਵੜ ਕੇ ਹਰਿਆਣਾ ਨੇ ਬੈਰੀਕੇਡਿੰਗ ਕਿਉਂ ਕੀਤੀ ਆ? ਭਗਵੰਤ ਮਾਨ ਨੇ ਉਹਨਾਂ ਨੂੰ ਕਿਉਂ ਕਰਨ ਦਿੱਤੀ ਆ? ਭਗਵੰਤ ਮਾਨ ਨੇ ਪੁਲਿਸ ਦੇ ਬੈਰੀਕੇਡਸ ਕਿਉਂ ਰਿਮੂਵ ਨਹੀਂ ਕਰਾਏ? ਫਿਰ ਜਿੰਨੀਆਂ ਸੱਟਾਂ ਲੱਗੀਆਂ ਕਿਸਾਨਾਂ ਦੇ, ਸੈਂਕੜਿਆਂ 'ਚ ਫੱਟੜ ਹੋਏ, ਬਲਕਿ ਇੱਕ ਜਰਨਲਿਸਟ ਜਿਹੜਾ ਉਹਦੀ ਅੱਖ ਵਿਚਾਰੇ ਦੀ ਮਸੀਂ ਬਚੀ ਆ। ਇੰਨੀਆਂ ਮੈਡੀਕਲ ਰਿਪੋਰਟਸ ਆ, ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ। ਸ਼ੁਭਕਰਨ ਦੀ FIR zero ਆ, ਜਿਹੜੀ ਕਿ ਮੈਂ ਸਮਝਦਾ ਇੱਕ ਇਨਇਫੈਕਟਿਵ FIR ਦਰਜ ਕੀਤੀ ਭਗਵੰਤ ਮਾਨ ਨੇ ਪਬਲਿਕ ਪ੍ਰੈਸ਼ਰ ਚ ਆਣ ਕੇ। ਸੋ ਕਿਸਾਨਾਂ ਦੇ ਅੰਦੋਲਨ ਸ਼ੰਭੂ ਵਾਲੇ ਨਾਲ ਡੀਲ ਕਰਨ ਤੋਂ ਇਹ ਪਤਾ ਲੱਗਿਆ ਕਿ ਹਰਿਆਣਾ ਦੀ ਸਰਕਾਰ ਬੀਜੇਪੀ ਦੀ ਕੇਂਦਰ ਬਲਕਿ ਔਰ Bhagwant Mann hand in glove play ਕਰ ਰਹੇ ਨੇ। ਹੁਣ ਤੱਕ ਕੋਈ ਇਹਨਾਂ ਨੂੰ ਸਹੂਲਤ ਨਹੀਂ, ਕੋਈ ਇਹਨਾਂ ਦੀ ਪੈਰਵਾਈ ਨਹੀਂ। ਨਵਦੀਪ ਨੂੰ ਮੋਹਾਲੀ ਏਅਰਪੋਰਟ ਤੋਂ ਚੁੱਕ ਕੇ ਲੈ ਜਾਣਾ ਹਰਿਆਣਾ police, that is direct encroachment upon the autonomy of Punjab. ਉਹ ਤਾਂ ਹੀ ਹੋਇਆ ਕਿਉਂਕਿ ਚੀਫ ਮਿਨਿਸਟਰ ਹਥਿਆਰ ਸੁੱਟ ਕੇ ਬੈਠਾ। ਨਾਲ ਨਾਲ NSA ਜਿਹੜਾ ਲਾਇਆ ਗਿਆ ਸਾਡੇ ਨੌਜਵਾਨਾਂ ਤੇ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਔਰ ਉਹਨਾਂ ਦੇ ਸਾਥੀਆਂ ਤੇ ਲਾ ਕੇ NSA Dibrugarh ਭੇਜਿਆ, ਉਹ ਵੀ ਜੁਆਇੰਟ ਆਪਰੇਸ਼ਨ ਸੀਗਾ। ਫਿਰ ਉਹਨੂੰ ਇੱਕ ਸਾਲ ਬਾਅਦ ਐਕਸਟੈਂਡ ਕੀਤਾ, ਹਾਲਾਂਕਿ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, 2 ਲੱਖ ਤੋਂ ਜ਼ਿਆਦਾ ਵੋਟਾਂ ਪਈਆਂ ਉਹਨਾਂ ਨੂੰ। ਉਹਨੂੰ ਤਾਂ ਵੈਸੇ ਹੀ ਲੋਕਾਂ ਦੇ ਵਰਡਿਕਟ ਨੂੰ ਸਵੀਕਾਰ ਕਰਕੇ ਉਹਦੀ ਰਿਹਾਈ ਕਰ ਦੇਣੀ ਚਾਹੀਦੀ ਸੀਗੀ। ਸਹੁੰ ਤੱਕ ਵੀ ਚੱਕਣਾ ਉਹਦੇ 'ਚ ਭਗਵੰਤ ਮਾਨ ਕੇਂਦਰ ਸਰਕਾਰ ਦੀ ਲੈ ਰਿਹਾ ਮਨਜ਼ੂਰੀਆਂ। ਸੋ ਇਹ ਦੋ ਤਿੰਨ ਇਸ਼ੂਜ਼ ਇਹੋ ਜਿਹੇ ਨੇ ਜਿੱਥੇ ਸਾਫ਼ ਸਪਸ਼ਟ ਹੋ ਗਿਆ ਵਾ ਕਿ ਬੀਜੇਪੀ ਦੀ ਸਰਕਾਰ ਕੇਂਦਰ ਵਾਲੀ ਤੇ ਭਗਵੰਤ ਮਾਨ ਇਹ ਜੁਆਇੰਟਲੀ ਆਪਰੇਟ ਕਰ ਰਹੇ ਨੇ। ਔਰ ਪੰਜਾਬ ਦਾ home department, I can definitely say with lot of confidence ਕਿ ਉਹ ਬੀਜੇਪੀ ਦੀ ਕੇਂਦਰ ਦੀ ਸਰਕਾਰ ਪੰਜਾਬ ਦੇ ਹੋਮ ਡਿਪਾਰਟਮੈਂਟ ਨੂੰ ਵੀ ਚਲਾ ਰਹੀ ਆ। ਔਰ ਇਹ ਇੱਕ ਕੀ ਕਹਿੰਦੇ ਹੁੰਦੇ ਕਿ ਸਿਰਫ ਇੱਕ ਔਰਨਾਮੈਂਟਲ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਜ਼ਿਆਦਾ ਟਾਈਮ ਇਹ ਟਿਚਰਾਂ, ਝੇਡਾਂ ਔਰ ਅਨਫੋਰਚੂਨੇਟਲੀ ਕਹਿਣਾ ਪੈਂਦਾ ਕਿ ਮੋਸਟਲੀ ਡਰੰਕ ਹੁੰਦਾ ਇਹ, ਜਿਹੜਾ ਉਦੋਂ ਵੀ ਚੰਡੀਗੜ੍ਹ ਦੇ ਅਲਫਾਜ਼ ਦੀ ਚੁਣੌਤੀ ਦੇ ਰਿਹਾ ਸੀ, ਆਪ ਹੀ ਫੇਲ ਹੋ ਗਿਆ ਉਹਦੇ ਵਿੱਚ। ਦੂਜਿਆਂ ਨੂੰ ਸਵਾਲ ਕਰਦਾ ਕਰਦਾ ਚੰਡੀਗੜ੍ਹ ਦੇ ਆਪ ਹੀ ਸਾਰੇ ਅੱਖਰ ਸੀ ਕਿ ਗਲਤ ਪੇਸ਼ ਕਰ ਗਿਆ। ਔਰ ਉਦਣ ਵੀ ਇਹ ਅੱਛਾ ਚੰਗੇ ਹਾਲਾਤ 'ਚ ਨਹੀਂ ਸੀਗਾ। ਇਸ ਕਰਕੇ ਮੈਂ ਤਾਂ ਭਗਵੰਤ ਨੂੰ ਇਹੀ ਕਹੂੰਗਾ ਕਿ ਆਪਣੀ ਸਟੇਟ ਦੀ ਆਟੋਨਮੀ ਨੂੰ ਡਿਫੈਂਡ ਕਰ, ਆਪਣੇ ਪੰਜਾਬ ਦੇ ਤੇ ਜਿਹੜੇ ਨੌਜਵਾਨ ਪੰਜਾਬੀ ਇੰਪਲੀਕੇਟ ਕਰ ਰਹੀ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ, ਉਹਨਾਂ ਨੂੰ ਡਿਫੈਂਡ ਕਰ, ਕਿਸਾਨਾਂ ਦੇ ਅੰਦੋਲਨ ਦੀ ਮਦਦ ਕਰਕੇ ਇਹਨਾਂ ਦੇ ਜਾਂ ਜਿਹੜੀਆਂ ਮੰਗਾਂ ਵਾ ਉਹਦੇ ਪੰਜਾਬ ਸਰਕਾਰ ਸਗੋਂ ਪ੍ਰੈਸ਼ਰ ਪਾਵੇ, ਉਹਦੇ 'ਚ ਇੱਕ ਰੋਲ ਅਦਾ ਕਰੇ ਜਿਹਦੇ ਨਾਲ ਕਿਸਾਨਾਂ ਦੀਆਂ ਤੇ ਖੇਤ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਪ੍ਰਵਾਨ ਕਰੇ। ਪਰ ਕਿਉਂਕਿ ਕਿਤੇ ਨਾ ਕਿਤੇ ਕੰਪਰੋਮਾਈਜ਼ ਪਾਲਿਸੀਜ਼ ਚੱਲ ਰਹੀਆਂ, ਇਸ ਕਰਕੇ ਇਹ ਸਾਰਾ ਕੁਝ ਨਹੀਂ ਹੋ ਪਾਇਆ।
ਖਹਿਰਾ ਸਾਹਿਬ, ਕੰਗਨਾ ਕੇਸ ਨੂੰ ਕਿਵੇਂ ਵੇਖਦੇ ਹੋ? ਹਾਲਾਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਜਿਸ ਤਰੀਕੇ ਨਾਲ ਅੱਤਵਾਦੀ ਸ਼ਬਦ ਯੂਜ਼ ਕੀਤਾ ਗਿਆ ਸੀ ਉਸ ਸਾਰੇ ਨੂੰ।
ਨਹੀਂ, ਉਹ ਤਾਂ ਬਹੁਤ ਮਾੜੀ ਗੱਲ ਹੈ ਜੀ। ਦੇਖੋ, ਕੰਗਨਾ ਦੇ, with due respect to member parliament ਹੈ, ਪਰ ਉਹਦੇ ਜਿਹੜਾ ਥੱਪੜ ਖਾਧਾ, ਉਹਨੇ ਆਪਣੀ ਬਦਕਲਾਮੀ ਨਾਲ ਖਾਧਾ। ਜਿਹੜੀ ਲੜਕੀ ਨੇ ਉਹਦੇ ਥੱਪੜ ਮਾਰਿਆ, ਉਹਦੀ ਮਾਤਾ ਵੀ ਇਸੇ ਕਿਸਾਨ ਅੰਦੋਲਨ ਵਿੱਚ ਬੈਠੀ ਸੀ, ਜਿਨ੍ਹਾਂ ਨੂੰ ਕੰਗਨਾ ਨੇ ਕਿਹਾ ਕਿ 100-100 ਰੁਪਏ ਤੇ ਮੁੱਲ ਲਿਆ ਕੇ ਦਿਹਾੜੀਦਾਰ ਬਿਠਾਈਆਂ ਔਰਤਾਂ ਪੰਜਾਬ ਦੀਆਂ। ਉਹ ਗੁੱਸਾ ਉਹਨੇ ਕੱਢਿਆ ਵਾ। ਔਰ ਥੱਪੜ ਨੂੰ ਗੋਲੀ ਨਾਲ ਇਕੁਏਟ ਕਰਨਾ, ਮਤਲਬ ਕਿ ਪੰਜਾਬ ਦੇ ਵਿੱਚ ਇੱਕ ਥੱਪੜ ਵੱਜਣ ਨਾਲ ਕੰਗਨਾ ਦੇ ਕੀ ਪੰਜਾਬ ਦੇ ਵਿੱਚ ਟੈਰਰਿਜ਼ਮ ਰਿਵਾਈਵ ਹੋ ਜਾਏਗਾ? ਇਦਾਂ ਉਹਦੇ ਸ਼ਬਦ ਕਹਿਣ ਨਾਲ, ਭੜਕਾਊ ਅਲਫਾਜ਼ ਵਰਤਣ ਨਾਲ ਕੀ ਹੋਇਆ ਕਿ ਹਿਮਾਚਲ ਪ੍ਰਦੇਸ਼ ਵਿੱਚ ਬਹੁਤ ਵੱਡਾ ਰਿਐਕਸ਼ਨ ਹੋਇਆ। ਸਾਡੇ ਪੰਜਾਬੀਆਂ ਨੂੰ ਬਹੁਤ ਸਾਰੇ NRIs ਵੀ ਆਏ ਸੀਗੇ, ਜਿਹੜੇ ਕਿ ਹਰਿਆਣਾ, ਹਿਮਾਚਲ ਪ੍ਰਦੇਸ਼ ਦੇ ਗੁੰਡਾ ਐਲੀਮੈਂਟ ਨੇ ਉਹਨਾਂ ਨੂੰ ਕੁੱਟਿਆ, ਮਾਰਿਆ, ਮਿਸਬਿਹੇਵ ਕੀਤਾ। ਉਹ ਕੰਗਨਾ ਦੇ ਗਲਤ ਅਲਫਾਜ਼ਾਂ ਦੇ ਕਰਕੇ ਸੀਗਾ। ਸੋ ਮੈਂ ਸਮਝਦਾ ਕਿ ਇੱਕ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਘੱਟੋ ਘੱਟ ਇਦਾਂ ਦੇ ਬਿਆਨ ਨਾ ਦੇਵੇ ਕਿ ਇੱਕ ਥੱਪੜ ਨੂੰ ਗੋਲੀ ਨਾਲ ਇਕੁਏਟ ਕਰ ਦਿੱਤਾ। It is just a slap, and slap ਵਾਸਤੇ ਉਸ ਨੂੰ ਪਨਿਸ਼ਮੈਂਟ ਮਿਲੀ ਆ। ਉਹਨੂੰ ਜੋ ਵੀ FIR ਦਰਜ ਕੀਤੀ, ਉਹਨੂੰ ਸਸਪੈਂਡ ਕੀਤਾ ਗਿਆ ਵਾ। That should be enough punishment. ਇਸ ਕਰਕੇ ਇਹਦੇ 'ਚ ਮੈਂ ਸਮਝਦਾ ਕਿ ਕੰਗਨਾ ਦਾ ਕਸੂਰ ਸੀਗਾ, ਨਾ ਕਿ ਕਿਸੇ ਹੋਰ ਦਾ ਕਸੂਰ ਸੀਗਾ।
ਖਹਿਰਾ ਸਾਹਿਬ, ਜਿਵੇਂ ਤੁਸੀਂ ਇੱਥੇ ਅੱਜ ਪਹੁੰਚੇ ਹੋ, ਇਸ ਨੂੰ ਇੱਕ ਪੋਲੀਟੀਕਲ ਰੰਗਤ ਵੀ ਦਿੱਤੀ ਜਾਊਗੀ ਸੋਸ਼ਲ ਮੀਡੀਆ ਤੇ। ਜਿਵੇਂ ਤੁਸੀਂ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ? ਕਿਉਂਕਿ ਦੂਜੀ
ਦੇਖੋ, ਕਿਸਾਨ ਅੰਦੋਲਨ ਦੇ ਸਪਸ਼ਟ ਰੂਲ ਨੇ, ਪਹਿਲਾਂ ਵੀ ਰਹੇ ਨੇ ਦਿੱਲੀ ਵਾਲੇ ਚ, ਕਿ ਉਹਨਾਂ ਨੇ ਕਿਸੇ ਨੂੰ ਮਨਾ ਨਹੀਂ ਕੀਤਾ ਸੀ ਕਿ ਜਿਹੜਾ ਵੀ ਆਵੇ ਸਾਡੀ ਸਪੋਰਟ ਤੇ, you are most welcome. ਅਸੀਂ ਇਹਨਾਂ ਦੀ ਸਪੋਰਟ ਤੇ ਆਏ ਆ, ਪਹਿਲਾਂ ਵੀ ਆਏ ਆ, ਗਾਂਹ ਵੀ ਆਉਂਦੇ ਰਵਾਂਗੇ ਕਿ ਨਵਦੀਪ ਨਾਲ ਬਹੁਤ ਜ਼ਿਆਦਾ ਅਨਿਆਏ ਹੋਇਆ ਵਾ ਔਰ 17 ਵਾਲੇ ਪ੍ਰੋਗਰਾਮ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਆਵਾਂਗੇ, ਪਾਰਲੀਮੈਂਟ ਚੱਕਣ ਵਾਸਤੇ ਗੱਲ ਕਰਾਂਗੇ। ਜਿਹੜਾ ਇਹਨਾਂ ਦਾ ਡਿਸਪਲਿਨ ਦਾ ਦਾਇਰਾ ਵਾ ਕਿ ਪੋਲੀਟੀਕਲ ਪਾਰਟੀ ਆਵੇ, ਲੇਕਿਨ ਅਸੀਂ ਸਟੇਜ ਦੇ ਉੱਤੇ ਉਹਨਾਂ ਨੂੰ ਨਹੀਂ ਜਗ੍ਹਾ ਦੇ ਸਕਦੇ। ਸਮਾਂ ਅਸੀਂ ਮੰਗਦੇ ਨਹੀਂਗੇ ਸਟੇਜ ਦੇ ਉੱਤੇ, ਨਾ ਅਸੀਂ ਸਮਾਂ ਮੰਗਦੇ, ਨਾ ਅਸੀਂ ਕੋਈ ਬੋਲਣ ਦਾ ਸ਼ੌਂਕ ਆ। ਅਸੀਂ ਬਤੌਰ ਇੱਕ ਆਰਡੀਨਰੀ ਕਿਸਾਨ ਹੀ ਸਮਝ ਲਓ ਕਿ ਕਿਸਾਨਾਂ ਦੇ ਹਿਤੈਸ਼ੀ ਹੋਣ ਦੇ ਨਾਤੇ, ਆਪ ਖੁਦ ਕਿਸਾਨ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਅੰਦੋਲਨ ਵਿੱਚ ਸਪੋਰਟ ਕਰਨ ਵਾਸਤੇ ਹਾਜ਼ਰ। ਇਹਦੇ 'ਚ ਕੋਈ ਪੋਲੀਟੀਕਲ ਇਸ਼ੂ ਨਹੀਂਗਾ, ਇਹਦੇ 'ਚ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਤਰਕ ਨਾਲ ਜਾਂ ਕੋਈ ਗਲਤ ਮਤਲਬ ਕੱਢਣ। ਉਹਨਾਂ ਦੇ ਨਾਲ ਵੀ ਬੈਠ ਕੇ ਗੱਲ ਕੀਤੀ, ਤਾਂ ਹੀ ਉਹ ਵੇਰਵਾ ਲਿਆ ਉਹਨਾਂ ਦੇ ਨਾਲ, ਕਿੱਦਾਂ ਥਰਡ ਡਿਗਰੀ ਟੌਰਚਰ ਹੋਇਆ, ਉਹ ਸਾਰਾ ਕੁਝ ਸਮਝਿਆ, ਦੇਖਿਆ ਔਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਜੋ ਪਾਰਲੀਮੈਂਟ ਦੀ ਗੱਲ ਕੀਤੀ ਆ, ਉਹ ਅਸੀਂ ਜੋ ਉਹਨਾਂ ਨੇ ਕਿਹਾ ਕਿ MPs ਨੂੰ, ਸਾਰੀ ਆਪੋਜੀਸ਼ਨ ਦੇ MPs ਨੂੰ ਉਹਨਾਂ ਨੇ ਮੈਮੋਰੈਂਡਮ ਦੇਣੇ ਨੇ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦਾ ਮਸਲਾ ਪਾਰਲੀਮੈਂਟ ਵਿੱਚ ਚੱਕਿਆ ਜਾਵੇ। ਧੰਨਵਾਦ ਜੀ।